ਜੀ ਪੰਜਾਬ ਪੁਲਿਸ ਡਿਸਟ੍ਰਿਕਟ ਫਰੀਦਕੋਟ ਦੀ ਇੱਕ ਜ਼ੀਰੋ ਟੋਲਰੈਂਸ ਪਾਲਿਸੀ ਹੈ ਮਾੜੇ ਅਨਸਰਾਂ ਦੇ ਖਿਲਾਫ ਤੇ ਜਿਹੜੇ ਵਿਦੇਸ਼ਾਂ 'ਚ ਬੈਠੇ ਬਦਮਾਸ਼ ਨੇ ਉਹਨਾਂ ਦੇ ਖਿਲਾਫ ਤੇ ਇਸੀ ਲੜੀ ਦੇ ਤਹਿਤ ਸਾਡੇ ਕੋਲ ਇੱਕ ਇਨਪੁਟ ਆਈ ਸੀਗੀ ਕਿ ਗੋਟਕਪੁਰਾ ਦੀ ਇੱਕ ਬਿਜ਼ਨਸ ਫੈਮਿਲੀ ਨੂੰ 1 ਕਰੋੜ ਰੁਪਏ ਦੀ ਐਕਸਟਰਸ਼ਨ ਕਾਲ ਆਈ ਏ ਤੇ ਜਦੋਂ ਇਹਨ ਬਦਮਾਸ਼ਾਂ ਨੇ ਇੱਕ ਉਸ ਬਿਜ਼ਨਸਮੈਨ ਦੇ ਘਰ ਦੇ ਬਾਹਰ ਫਾਇਰਿੰਗ ਕਰਨ ਦੀ ਕੋਸ਼ਿਸ਼ ਕੀਤੀ ਉਹਦੀ ਵੀ ਸਾਡੇ ਕੋਲ ਇਨਪੁਟ ਆਈ ਅਪਨ ਸੇ ਪੁਲਿਸ ਪਾਰਟੀ ਤੇ ਫਾਇਰ ਕੀਤਾ ਜਿਹੜਾ ਸਾਡੇ ਮੁਲਾਜ਼ਮ ਦੀ ਪੱਗ ਨੂੰ ਛੂਕੇ ਨਿਕਲਿਆ ਤੇ ਪੁਲਿਸ ਪਾਰਟੀ ਨੇ ਵੀ ਫਿਰ ਸੈਲਫ ਡਿਫੈਂਸ ਫਾਇਰ ਕੀਤਾ ਜਿਹੜਾ ਇਹਦੇ ਲੈਗ ਨੂੰ ਹਿਟ ਕੀਤਾ ਇਹ ਪੂਰਾ ਹੀ ਜਿਹੜਾ ਮੋਡਿਊਲ ਹੈ ਇਹ ਵਿਦੇਸ਼ਾਂ 'ਚ ਬੈਠੇ ਬਦਮਾਸ਼ ਦਵਿੰਦਰ ਬੰਬੀਹਾ ਗੈਂਗ ਦੇ ਲਖੀ ਪਟਿਆਲ ਤੇ ਜਸ ਬੈਬਲ ਵੱਲੋਂ ਇਹ ਪੂਰਾ ਮੋਡਿਊਲ ਚਲਾਇਆ ਜਾ ਰਿਹਾ ਹੈ ਪੰਜਾਬ ਪੁਲਿਸ ਡਿਸਟ੍ਰਿਕਟ ਫਰੀਦਕੋਟ ਦੀ ਇੱਕ ਜ਼ੀਰੋ ਟੋਲਰੈਂਸ ਪਾਲਿਸੀ ਹੈ ਮਾੜੇ ਅਨਸਰਾਂ ਦੇ ਖਿਲਾਫ ਤੇ ਜਿਹੜੇ ਵਿਦੇਸ਼ਾਂ 'ਚ ਬੈਠੇ ਬਦਮਾਸ਼ ਨੇ ਉਹਨਾਂ ਦੇ ਖਿਲਾਫ ਤੇ ਇਸੀ ਲੜੀ ਦੇ ਤਹਿਤ ਸਾਡੇ ਕੋਲ ਇੱਕ ਇਨਪੁਟ ਆਈ ਸੀਗੀ ਕਿ ਗੋਟਕਪੁਰਾ ਦੀ ਇੱਕ ਬਿਜ਼ਨਸ ਫੈਮਿਲੀ ਨੂੰ 1 ਕਰੋੜ ਰੁਪਏ ਦੀ ਐਕਸਟਰਸ਼ਨ ਕਾਲ ਆਈ ਏ ਉਸ ਚੀਜ਼ ਨੂੰ ਇੱਕ ਟਾਪ ਪ੍ਰਾਇਰੀਟੀ ਲੈਂਦੇ ਹੋਏ ਪੰਜਾਬ ਪੁਲਿਸ ਡਿਸਟ੍ਰਿਕਟ ਫਰੀਦਕੋਟ ਨੇ ਅੰਡਰ ਦ ਡਾਇਰੈਕਸ਼ਨਸ ਆਫ आवर सीएम ਸਾਹਿਬ ਐਂਡ ਡੀਜੀਪੀ ਸਰ ਇਸ ਕੇਸ ਨੂੰ ਐਂਡ ਟੂ ਐਂਡ ਕ੍ਰੈਕ ਕੀਤਾ ਤੇ ਜਦੋਂ ਇਹਨ ਬਦਮਾਸ਼ਾਂ ਨੇ ਇੱਕ ਉਸ ਬਿਜ਼ਨਸਮੈਨ ਦੇ ਘਰ ਦੇ ਬਾਹਰ ਫਾਇਰਿੰਗ ਕਰਨ ਦੀ ਕੋਸ਼ਿਸ਼ ਕੀਤੀ ਉਹਦੀ ਵੀ ਸਾਡੇ ਕੋਲ ਇਨਪੁਟ ਆਈ ਔਰ ਉਹ ਫਾਇਰਿੰਗ ਕਰਨ ਦੀ ਕੋਸ਼ਿਸ਼ ਤੋਂ ਬਾਅਦ ਉਹਨਾਂ ਨੇ ਇਹਨਾਂ ਕੋਲ ਜਦੋਂ 1 ਕਰੋੜ ਰੁਪਏ ਦੀ ਡਿਮਾਂਡ ਕੀਤੀ ਤਾਂ ਅਸੀਂ ਉਹਨਾਂ ਦੋਨੋਂ ਬੰਦਿਆਂ ਨੂੰ ਟੈਕਨੀਕਲ ਔਰ ਹਿਊਮਨੈਂਟ ਦੇ ਬੇਸਿਸ ਤੇ ਅਸੀਂ ਟਰੇਸ ਕੀਤਾ ਤੇ ਇਸ ਦੇ ਅਲਾਵਾ ਇੱਕ ਜਿਹੜਾ ਬੈਕਵਰਡ ਲਿੰਕੇਜ ਜੇਲ ਤੇ ਬੈਠਾ ਹੋਇਆ ਸੀ ਤੇ ਜਿਨੇ ਇਹ ਸਾਰੇ ਲੌਜਿਸਟਿਕਸ ਪ੍ਰੋਵਾਈਡ ਕਰਾਈ ਸੀ ਵੈਪਨ ਪ੍ਰੋਵਾਈਡ ਕਰਾਏ ਸੀ ਔਰ ਇਹਨਾਂ ਦੋਨੋਂ ਬੰਦਿਆਂ ਇਹ ਜਿਹੜੇ ਸ਼ੂਟਰਸ ਸੀ ਇਹਨਾਂ ਨੂੰ ਪ੍ਰੋਵਾਈਡ ਕਰਾਇਆ ਸੀ ਉਹਨੋਂ ਵੀ ਅਸੀਂ ਆਈਡੈਂਟੀਫਾਈ ਕਰਕੇ ਅਰੈਸਟ ਕਰ ਲਿਆ ਇਸ ਪੂਰੇ ਕੇਸ ਚ ਟੋਟਲ ਤਿੰਨ ਬੰਦੇ ਅਰੈਸਟ ਹੋਏ ਨੇ ਜਿਨ੍ਹਾਂ ਦੇ ਨਾਂ ਹੈਗੇ ਸੰਦੀਪ ਸਿੰਘ, ਰਾਮਜੋਤ ਸਿੰਘ ਤੇ ਮਲਕੀਤ ਸਿੰਘ। ਇਹ ਰਾਮਜੋਤ ਸਿੰਘ ਦੇ ਕੋਲ ਇੱਕ ਵੈਪਨ ਦੀ ਜਿਹੜੀ ਇਨਫਰਮੇਸ਼ਨ ਸਾਡੇ ਕੋਲ ਆਈ ਜਦੋਂ ਅਸੀਂ ਇਹਨੂੰ ਇੱਕ ਸਸਟੇਨਡ ਜਦੋਂ ਅਸੀਂ ਇਹਦੀ ਪੁੱਛਗਿੱਛ ਕੀਤੀ ਤਾਂ ਜਦੋਂ ਅਸੀਂ ਇਹਨੂੰ ਅਜੇ ਰਿਕਵਰੀ ਕਰਾਉਣ ਲੈ ਕੇ ਆਏ ਤਾਂ ਇਹਨੇ ਮੌਕੇ ਦਾ ਇੱਕ ਉਹਨੂੰ ਫਾਇਦਾ ਚੱਕਣ ਦੀ ਕੋਸ਼ਿਸ਼ ਕੀਤੀ ਤੇ ਉਸ ਵੈਪਨ ਸੇ ਪੁਲਿਸ ਪਾਰਟੀ ਤੇ ਫਾਇਰ ਕੀਤਾ ਜਿਹੜਾ ਸਾਡੇ ਮੁਲਾਜ਼ਮ ਦੀ ਪੱਗ ਨੂੰ ਛੂਕੇ ਨਿਕਲੇ ਤੇ ਪੁਲਿਸ ਪਾਰਟੀ ਨੇ ਵੀ ਫਿਰ ਸੈਲਫ ਡਿਫੈਂਸ 'ਚ ਫਾਇਰ ਕੀਤਾ ਜਿਹੜਾ ਇਹਦੇ ਲੈਗ ਨੂੰ ਹਿਟ ਕੀਤਾ ਇਹਨੂੰ ਹਸਪੀਟਲ ਪਹੁੰਚਾ ਦਿੱਤਾ ਗਿਆ ਇਹ ਚ ਦੱਸਣ ਜੋ ਗੱਲ ਇਹ ਹੈ ਕਿ ਸੰਦੀਪ ਇਹ ਜਿਹੜਾ ਰਾਮਜੋਤ ਹੈ ਇਹ ਤੇ ਪੁਰਾਣੇ ਤਿੰਨ ਪਰਚੇ ਅਸਲਾ ਐਕਟ ਐਨਡੀਪੀਐਸ ਐਕਟ ਆਰਗੇਨਾਈਜ਼ਡ ਕ੍ਰਾਈਮ ਦੇ ਸੰਦੀਪ ਸਿੰਘ ਤੇ ਵੀ ਪੁਰਾਣੇ ਦੋ ਪਰਚੇ ਹਨ ਤੇ ਮਲਕੀਤ ਸਿੰਘ ਜਿਹੜਾ ਅਸੀਂ ਫਰੀਦਕੋਟ ਜੇਲ ਤੋਂ ਲੈ ਕੇ ਆਏ ਨੇ ਜਿਹਦੀ ਸ਼ਮੂਲੀਅਤ ਇਸ ਪੂਰੇ ਕੇਸ 'ਚ ਸੀ ਉਹਤੇ ਤੇ ਸੱਤ ਪਰਚੇ ਜਿਹੜੇ ਹੈਗੇ ਰਜਿਸਟਰਡ ਨੇ ਉਹ ਵੀ ਸਾਰੇ ਹੀਨਸ ਕ੍ਰਾਈਮ ਆਰਗੇਨਾਈਜ਼ਡ ਕ੍ਰਾਈਮ ਦੇ ਨੇ ਇਹ ਪੂਰਾ ਹੀ ਜਿਹੜਾ ਮੋਡਿਊਲ ਹੈ ਇਹ ਵਿਦੇਸ਼ਾਂ 'ਚ ਬੈਠੇ ਬਦਮਾਸ਼ ਦਵਿੰਦਰ ਬੰਬੀਹਾ ਗੈਂਗ ਦੇ ਲਖੀ ਪਟਿਆਲ ਤੇ ਜਸ ਬੇਬਲ ਵੱਲੋਂ ਇਹ ਪੂਰਾ ਮੋਡਿਊਲ ਚਲਾਇਆ ਜਾ ਰਿਹਾ ਹੈ ਤੇ ਹੁਣਾਂ ਨੇ ਇਹ ਵੀ ਇੱਕ ਇੰਸਟਾਗ੍ਰam ਦੇ ਪੋਸਟ ਰਾਹੀ ਇਹਦੀ ਜ਼ਿੰਮੇਵਾਰੀ ਇਹਦੀ ਚੱਕੀ ਸੀਗੀ ਤੇ ਸਾਡੀ ਇਹਨ ਸਾਰੇ ਹੀ ਬੰਦਿਆਂ ਨੂੰ ਇੱਕ ਕਲੀਅਰ ਕਟ ਵਰਨਿੰਗ ਹੈ ਕਿ ਅਗਰ ਤੁਸੀਂ ਇੱਥੇ ਸਾਡੇ ਇਲਾਕੇ 'ਚ ਕੁਝ ਵੀ ਅਟੈਂਪਟ ਵੀ ਕਰਨ ਦੀ ਕੋਸ਼ਿਸ਼ ਕਰੋਗੇ ਤਾਂ ਅਸੀਂ ਤੁਹਾਨੂੰ ਬਿਲਕੁਲ ਟੋਲਰੇਟ ਨਹੀਂ ਕਰਾਂਗੇ ਤੇ ਅਸੀਂ ਉਹਦੇ ਖਿਲਾਫ ਜੜੀ ਸਖਤ ਤੋਂ ਸਖਤ ਕਾਰਵਾਈ ਹੈ ਉਹ ਅਸੀਂ ਕਰਾਂਗੇ ਔਰ ਇਹ ਕਾਨੂੰਨ ਜਿਹੜਾ ਹੈਗਾ ਇਹ ਸਾਰਿਆਂ ਵਾਸਤੇ ਬਰਾਬਰ ਹੈ ਅਸੀਂ ਬਿਲਕੁਲ ਵਿਦਨ ਦਾ ਐਂਬੀਟ ਆਫ ਲਾ ਜਿਹੜਾ ਵੀ ਸਖਤ ਤੋਂ ਸਖਤ ਕਾਰਵਾਈ ਹੋ ਸਕਦੀ ਹੈ ਉਹ ਅਸੀਂ ਤੁਹਾਡੇ ਖਿਲਾਫ ਕਰਾਂਗੇ